ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇੱਕ ਵਾਰੀ ਫਿਰ ਤੁਹਾਨੂੰ ਪਠਾਨਕੋਟ ਦੇ ਹਲਕਾ ਭੋਆ ਦਾ ਜਿਹੜਾ ਸਰਹੱਦੀ ਇਲਾਕਾ ਹੈਗਾ, ਉੱਥੋਂ ਦੀਆਂ ਤਸਵੀਰਾਂ ਦਿਖਾਵਾਂਗੇ। ਤਸਵੀਰਾਂ ਦੇਖ ਸਕਦੇ ਹੋ, ਭਿਆਨਕ ਤਸਵੀਰਾਂ ਹੈਗੀਆਂ। ਦੱਸ ਦਈਏ ਕਿ ਰਾਵੀ ਦਰਿਆ ਦੇ ਵਿੱਚ ਵੱਡਾ ਹੜ੍ਹ ਆਉਣ ਦੇ ਕਾਰਨ ਜਿਹੜਾ ਇੱਥੇ ਇਲਾਕਾ ਪੈਂਦਾ, ਕੋਹਲੀਆਂ ਹੋਵੇ, ਪੰਮਾ ਹੋਵੇ, ਪੋਲੇ ਹੋਵੇ, ਚਾੜਕ ਹੋਵੇ, ਇੱਥੇ ਜਿਹੜਾ ਰਾਵੀ ਦਰਿਆ ਲੰਘ ਰਿਹਾ ਸੀਗਾ, ਉਹਦੀ ਧੂਸੀ ਜਿਹੜੀ ਦੇਰ ਰਾਤ ਨੂੰ ਟੁੱਟ ਗਈ ਹੈ ਤੇ ਜਿਹੜਾ ਪਾਣੀ ਹੈਗਾ, ਹੜ੍ਹ ਦਾ ਜਿਹੜਾ ਪਾਣੀ ਹੈਗਾ ਰਾਵੀ ਦਰਿਆ ਦਾ, ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਪੈ ਚੁੱਕਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਨਾਲ ਦੀ ਸਕਰੀਨ ਤੇ, ਕਿੰਨਾ ਕੁ ਪਾਣੀ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਆ ਚੁੱਕਿਆ ਤੇ ਜਿਹੜੇ ਲੋਕ ਨੇ ਸੜਕਾਂ ਤੇ ਆ ਚੁੱਕੇ ਨੇ। ਦੱਸ ਦਈਏ ਕਿ ਹਾਲੇ ਕਿ ਪ੍ਰਸ਼ਾਸਨ ਵੱਲੋਂ ਵਾਰ-ਵਾਰ ਇਹ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਹੜ੍ਹਾਂ ਨੂੰ ਨਜਿੱਠਣ ਵਾਸਤੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਪਰ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਵੀ ਕਿੰਨੇ ਕੁ ਪ੍ਰਬੰਧ ਕੀਤੇ ਹੋਏ। ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ, ਲੋਕੀ ਕਹਿ ਰਹੇ ਪ੍ਰਸ਼ਾਸਨ ਦਾਅਵੇ ਤੇ ਜ਼ਰੂਰ ਕਰ ਰਿਹਾ, ਲੇਕਿਨ ਇਸ ਵੇਲੇ ਕੋਈ ਵੀ ਉਹਨਾਂ ਤੱਕ ਹਜੇ ਤੱਕ ਨਹੀਂ ਪਹੁੰਚਿਆ ਕਿ ਉਹਨਾਂ ਨੂੰ ਜਿਹੜਾ ਸੁਰੱਖਿਅਤ ਸਥਾਨਾਂ 'ਤੇ ਪਹੁੰਚਾਇਆ ਜਾ ਸਕੇ, ਕਿਉਂਕਿ ਵੱਡਾ ਨੁਕਸਾਨ ਜਿਹੜਾ, ਜਿੱਦਾਂ ਇਹ ਪਾਣੀ ਵਧਿਆ ਆ, ਇੱਧਰ ਨੂੰ ਆਇਆ, ਧੂਸੀ ਟੁੱਟੀ ਹੈ, ਵੱਡਾ ਨੁਕਸਾਨ ਜਿਹੜਾ ਇਹਨਾਂ ਲੋਕਾਂ ਦਾ ਹੋ ਸਕਦਾ। ਪਰ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਵੀ ਜਿਹੜਾ ਕਦਮ ਨਹੀਂ ਚੁੱਕਿਆ ਕਿ ਇਹਨਾਂ ਨੂੰ ਆ ਕੇ ਜਿਹੜਾ ਸੁਰੱਖਿਅਤ ਸਥਾਨਾਂ 'ਤੇ ਪਹੁੰਚਾਇਆ ਜਾ ਸਕੇ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਹੀ ਮਾੜੇ ਹਾਲਾਤ ਇਹਨਾਂ ਪਿੰਡਾਂ ਦੇ ਬਣ ਚੁੱਕੇ ਨੇ। ਲੋਕ ਜਿਹੜੇ ਆ ਡਰ ਦੇ ਸਾਏ ਹੇਠ ਜਿਹੜੇ ਰਹਿਣ ਨੂੰ ਮਜਬੂਰ ਹੋਏ ਨੇ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਤੇ ਗੱਲਬਾਤ ਵੀ ਇਹਨਾਂ ਲੋਕਾਂ ਨਾਲ ਸੁਣਾਉਂਦੇ ਹਾਂ, ਕੀ ਇਹਨਾਂ ਨੂੰ ਪਰੇਸ਼ਾਨੀ ਹੈ ਤੇ ਕੀ ਹੋਇਆ ਤੇ ਕੀ ਇਹਨਾਂ ਦੀ ਮੰਗ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਜੀ ਸਰਪੰਚ ਸਾਹਿਬ, ਦੇਖਿਆ ਗਿਆ ਕਿ ਕੋਹਲੀਆਂ ਚਾੜਕ ਦੇ ਵਿੱਚ ਪਾਣੀ ਕਾਫੀ ਲੈਵਲ ਵੱਧ ਗਿਆ, ਕੀ ਕਹਿਣਾ ਚਾਹੋਗੇ?
ਪਾਣੀ ਬੰਦ ਜਿਹੜਾ ਉਹ ਟੁੱਟ ਗਿਆ ਆ ਪੰਮੇ ਦੇ ਸਾਹਮਣੇਓਂ, ਤੇ ਪਾਣੀ ਜਿਹੜਾ ਪਿੰਡ ਦੇ ਵਿੱਚ ਐਂਟਰ ਹੋਣ ਹੀ ਵਾਲਾ ਹੈ। ਜੇ ਕਿ ਬਾਹਰੋਂ ਬਾਹਰ ਇੱਕ ਸਰਾ ਪਿਆ ਆ, ਇਹ ਸਾਡੀਆਂ ਜ਼ਮੀਨਾਂ ਨੇ, ਬਾਹਰਲੇ ਪਾਸੇ ਸਾਰੇ ਪਾਣੀ ਭਰਿਆ ਪਿਆ, ਬੜਾ ਤਗੜਾ ਸਰਾ ਪੈ ਗਿਆ ਇੱਧਰ ਨੂੰ। ਔਰ ਪ੍ਰਸ਼ਾਸਨ ਵੀ ਚਲੋ ਮਦਦ ਕਰਨ ਦਾ ਆ।
ਕੀ ਪ੍ਰਸ਼ਾਸਨ ਵੱਲੋਂ ਕੀ ਮਦਦ ਕੀਤੀ ਜਾ ਰਹੀ?
ਪ੍ਰਸ਼ਾਸਨ ਵੱਲੋਂ ਰਾਤ ਦੀਆਂ ਟੀਮਾਂ ਆਈਆਂ ਹੋਈਆਂ ਨੇ, ਬੈਠੀਆਂ ਹੋਈਆਂ, ਪਰ ਇਸ ਵੇਲੇ ਸਾਰੇ ਪਾਸੇ ਨਾ ਰੋਡ ਜਿਹੜੇ ਬਲਾਕ ਹੋ ਗਏ ਆ, ਰਸਤੇ ਡਿਸਪੋਜ਼ਲ ਹੋ ਗਏ ਆ। ਤੇ ਚਲੋ ਅਸੀਂ ਕਹਿੰਦੇ ਹਾਂ ਪਿੰਡ ਵਾਲਿਆਂ ਨੂੰ ਕਿ ਚਲੋ ਕਿਸੇ ਸੁਰੱਖਿਅਤ ਜਗ੍ਹਾ ਤੇ ਬੈਠ ਜਾਣ, ਆਪਣਾ ਮਤਲਬ ਕਿ ਬਚਾਅ ਕਰਨ, ਜਿਸ ਤਰ੍ਹਾਂ ਇਸ ਤਰ੍ਹਾਂ ਹੁੰਦਾ ਆ। ਸਾਰੇ ਦੁਨੀਆ ਦੇਖੋ ਆ ਕੇ ਇੱਧਰ ਤੁਹਾਡੇ ਸਾਹਮਣੇ ਆ ਕੇ ਰੋਡ ਤੇ ਖੜੋਤੀ ਆ ਵੀ ਦੇਖਦੀ ਪਈ ਹੈ ਪਾਣੀ ਦਾ ਰੁੱਖ ਹੈ, ਜੇ ਪਾਣੀ ਬਦਲ ਰਿਹਾ।
ਕਿੰਨੇ ਪਾਣੀ ਦੇ ਲਪੇਟ 'ਚ ਜਿਹੜੇ ਪਿੰਡ ਆਏ ਨੇ?
ਪਿੰਡ ਇੱਕ ਦੇਖੋ, ਇੱਕ ਤੇ ਪੰਮਾ ਆਇਆ ਸਾਡੇ, ਇੱਕ ਸਾਡੇ ਕੋਹਲੀਆਂ ਚਾੜਕ ਤੇ ਪੋਲੇ ਨੂੰ ਵੀ ਪਾਣੀ ਉਧਰ ਨੂੰ ਪਿਆ ਹੈ, ਵਿੱਚੋਂ ਇੱਕ ਸਰਾ ਪੈ ਗਿਆ ਉਧਰ ਨੂੰ ਵੀ।
ਗਿਆ, ਸਰਾ ਪੈ ਗਿਆ।
ਸਰਾ ਪੈ ਗਿਆ ਪੋਲੇ ਨੂੰ ਵੀ ਇੱਕ।
ਕੀ ਮੰਗ ਕਰੋਗੇ?
ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜੇ ਆਪਣੇ ਜਿਹੜੇ ਜੀ ਹੈਗੇ ਆ, ਉਹਨਾਂ ਨੂੰ ਕਿਤੇ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਏ ਤੇ ਇਹ ਹੜ੍ਹ ਨਾਲ ਨਜਿੱਠਣ ਲਈ ਕੋਈ ਸੁਰੱਖਿਆ ਪ੍ਰਬੰਧ ਕੀਤੇ ਜਾਣ।
ਹਾਂਜੀ, ਕੀ ਨਾਂ ਹੈ ਤੇਰਾ?
ਮੈਂ ਜੀ ਰਵਨੀਤ ਕੁਮਾਰ, ਪਿੰਡ ਕੋਲੀਆਂ ਤੋਂ।
ਕਿੰਨੇ ਪਿੰਡਾਂ 'ਚ ਪਾਣੀ ਜਿਹੜਾ ਫਿਰਿਆ ਹੈ?
ਇਸ ਮੌਕੇ ਸਾਡੇ ਜਿਹੜੇ ਪਾਣੀ ਦਾ ਜਲ ਸਤਰ ਹੈ ਜਿਹੜਾ, ਉਹ ਦੇਖਦੇ ਦੇਖਦੇ ਵੱਧ ਰਿਹਾ। ਅਸੀਂ ਪ੍ਰਸ਼ਾਸਨ ਅੱਗੇ ਗੁਹਾਰ ਲਾਉਂਦੇ ਹਾਂ ਕਿ ਜੀ, ਬੇਨਤੀ ਕਰਨੇ ਹਾਂ ਕਿ ਜਲਦੀ ਜਲਦੀ ਕੋਈ ਸਾਡੇ ਲਈ ਕੋਈ ਸਹਾਇਤਾ ਭੇਜੀ ਜਾਏ। ਪਾਣੀ ਦੇਖਦੇ ਦੇਖਦੇ ਹੀ ਪਿੰਡ ਵੱਲ ਨੂੰ ਵੱਧ ਰਿਹਾ, ਹਾਲਾਂਕਿ ਅੱਧੇ ਪਿੰਡ ਵਿੱਚ ਪਾਣੀ ਜਿਹੜਾ ਪਹੁੰਚ ਚੁੱਕਿਆ।
ਕਿਹੜੇ ਕਿਹੜੇ ਪਿੰਡ ਡੁੱਬੇ ਨਾ ਪਾਣੀ 'ਚ?
ਪਾਣੀ ਵਿੱਚ ਜਿਹੜਾ ਪੋਲਾ, ਪੰਮਾ, ਖਰਕੜਾ ਤੇ ਬਹਾਦਰਪੁਰ ਕੁਛ ਇਲਾਕਾ ਹੈ ਤੇ ਕੋਲੀਆਂ ਪਿੰਡ ਤੇ ਚਾਰ ਕੁ ਪਿੰਡ ਜਿਹੜਾ ਪ੍ਰਭਾਵਿਤ ਹੋ ਚੁੱਕਿਆ। ਹਾਲਾਂਕਿ ਇਹ ਪਾਣੀ ਜਿਹੜਾ ਜਲ ਸਤਰ ਹੈ ਕਠਾਣੇ ਤੱਕ ਵੀ ਕਿਤੇ ਨਾ ਕਿਤੇ ਪਹੁੰਚ ਚੁੱਕਿਆ ਹੈ ਤੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਕਿ ਇਸ ਚੀਜ਼ ਦਾ ਹੱਲ ਕੀਤਾ ਜਾਏ ਜੀ।
ਜਿਹੜਾ ਵੀ ਕਿਤੇ ਅੱਗੇ ਪਿੱਛੇ ਸੁਰੱਖਿਅਤ ਜਗ੍ਹਾ ਜਾ ਸਕਦਾ, ਉਹ ਜ਼ਰੂਰ ਚਲੇ ਜਾਏ। ਬਾਕੀ ਸਾਰਿਆਂ ਨਾਲ ਜੁੜ ਕੇ ਰਹੋ, ਇੱਕ ਦੂਜੇ ਨਾਲ ਫੋਨ ਤੇ ਕੰਟੈਕਟ ਬਣਾ ਕੇ ਰੱਖੋ। ਜੇ ਕਿਸੇ ਨੂੰ ਜ਼ਿਆਦਾ ਦਿੱਕਤ ਪਰੇਸ਼ਾਨੀ ਹੈ, ਉਹ ਜ਼ਰੂਰ ਕਿਸੇ ਨਾ ਕਿਸੇ ਨੂੰ ਫੋਨ ਕਰੇ ਤਾਂ ਜੋ ਉਸ ਤੱਕ ਪਹੁੰਚਿਆ ਜਾਏ, ਉਸ ਦੀ ਮਦਦ ਕੀਤੀ ਜਾਏ। ਬਾਕੀ ਪਿੰਡ ਦੇ ਵਿੱਚ ਪਾਣੀ ਤੁਸੀਂ ਆਪ ਦੇਖ ਹੀ ਰਹੇ ਹੋ, ਪਾਣੀ ਇੰਨਾ ਕੁ ਆ ਚੁੱਕਿਆ ਕਿ ਇੱਥੇ ਪਿੰਡ ਰੁੜਨ ਦੀ ਸੰਭਾਵਨਾ ਬਣ ਚੁੱਕੀ ਆ। ਬਾਕੀ ਸਾਰੇ ਅੱਗੇ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਆਪਣੇ ਫੋਨ ਔਨ ਰੱਖਣ, ਕੋਈ ਵੀ ਦਿੱਕਤ ਪਰੇਸ਼ਾਨੀ ਹੋਏ ਤੇ ਕਿਸੇ ਨਾ ਕਿਸੇ ਨੂੰ ਫੋਨ ਜ਼ਰੂਰ ਕਰਨ ਤਾਂ ਜੋ ਉਹਨਾਂ ਤੱਕ ਸਾਡੀ ਟੀਮ ਪਹੁੰਚ ਸਕੇ।